ਨਜ਼ਦੀਕੀ ਪਿੰਡ ਘੜੂਆ ਵਿਖੇ ਰੇਲਵੇ ਵਿਭਾਗ ਦੇ ਵੱਲੋਂ ਘੜੂਆ ਤੋਂ ਬੱਤਾ ਜਾਣ ਵਾਲੀ ਸੜਕ ਤੇ ਅੰਡਰਬ੍ਰਿਜ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਸੀ, ਪਰ ਇਲਾਕਾ ਨਿਵਾਸੀਆਂ ਦੇ ਵਿਰੋਧ ਕਾਰਨ ਇਹ ਕੰਮ ਰੁਕ ਗਿਆ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਮਿਹਰ ਸਿੰਘ ਥੇੜੀ, ਸਾਬਕਾ ਸਰਪੰਚ ਸਰਬਜੀਤ ਸਿੰਘ ਗੋਲਾ ਤੇ ਹਕੀਕਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਜਿਵੇਂ ਉਹਨਾਂ ਨੂੰ ਪਤਾ ਲੱਗਾ ਕਿ ਰੇਲਵੇ ਵਿਭਾਗ ਦੇ ਵੱਲੋਂ ਫਾਟਕ ਹਟਾ ਕੇ ਅੰਡਰਬ੍ਰਿਜ ਬਣਾਉਣ ਦੀ ਤਿਆਰੀ ਕੀਤੀ ਗਈ ਹੈ, ਤਾਂ ਉਹਨਾਂ ਇਲਾਕਾ ਨਿਵਾਸੀਆਂ ਨੂੰ ਇਕੱਠੇ ਕਰਕੇ ਕੰਮ ਰੁਕਵਾ ਦਿੱਤਾ। ਇਸ ਅੰਡਰਬ੍ਰਿਜ ਦੇ ਬਣਨ ਦੇ ਨਾਲ ਉਹਨਾਂ ਦਾ ਇਹ ਕਹਿਣਾ ਹੈ ਕਿ ਘੜੂਆ ਸਣੇ ਅੱਧਾ ਦਰਜਨ ਤੋਂ ਵੱਧ ਪਿੰਡ ਪ੍ਰਭਾਵਿਤ ਹੋਣਗੇ। ਕਿਸਾਨਾਂ ਦੀ ਜ਼ਮੀਨ ਜ਼ਿਆਦਾਤਰ ਇਸ ਸੜਕ ਦੇ ਆਲੇ ਦੁਆਲੇ ਹੀ ਹੈ, ਜਿਸ ਕਰਕੇ ਖੇਤੀਬਾੜੀ ਮਸ਼ੀਨਰੀ ਦਾ ਆਉਣਾ ਜਾਣਾ ਔਖਾ ਹੋ ਜਾਵੇਗਾ। ਬੱਚਿਆਂ ਦਾ ਸਕੂਲ ਜਾਣਾ, ਦਫ਼ਤਰੀ ਕੰਮਕਾਜ ਵਾਲਿਆਂ ਦਾ ਜਾਣਾ, ਰੇਲਵੇ ਯਾਤਰੀਆਂ ਦਾ ਵੀ ਔਖਾ ਹੋ ਜਾਵੇਗਾ। ਉਹਨਾਂ ਯਾਦ ਦਿਵਾਇਆ ਕਿ ਕੁਝ ਦਿਨਾਂ ਪਹਿਲਾਂ ਵੀ ਵਿਭਾਗ ਵੱਲੋਂ ਕੰਮ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਨਿਵਾਸੀਆਂ ਦੇ ਵੱਲੋਂ ਰੋਕ ਦਿੱਤਾ ਗਿਆ ਸੀ ਤੇ ਅਧਿਕਾਰੀਆਂ ਨੇ ਤਦ ਵੀ ਭਰੋਸਾ ਦਿੱਤਾ ਸੀ ਕਿ ਇਲਾਕਾ ਨਿਵਾਸੀਆਂ ਦੀ ਮਨਜ਼ੂਰੀ ਤੋਂ ਬਿਨਾਂ ਕੋਈ ਕੰਮ ਨਹੀਂ ਹੋਵੇਗਾ। ਅੱਜ ਫਿਰ ਕੰਮ ਦੁਬਾਰਾ ਸ਼ੁਰੂ ਹੋਣ ਦੀ ਉਹਨਾਂ ਨੂੰ ਸੂਚਨਾ ਮਿਲੀ ਹੈ। ਤਾਂ ਮੌਕੇ ਤੇ ਰੇਲਵੇ ਤੇ ਪੁਲਿਸ ਅਧਿਕਾਰੀਆਂ ਨੇ ਭਰੋਸਾ ਦਵਾਇਆ ਕਿ ਅਗਲੇ ਇੱਕ ਮਹੀਨੇ ਤੱਕ ਪੁਲ ਸੰਬੰਧੀ ਕੋਈ ਵੀ ਕਾਰਜ ਨਹੀਂ ਹੋਵੇਗਾ। ਹਾਲਾਂਕਿ ਲੋਕਾਂ ਨੇ ਦੋ ਮਹੀਨੇ ਦੀ ਮਿਆਦ ਦੀ ਮੰਗ ਵੀ ਕੀਤੀ ਹੈ। ਇਸ ਮੌਕੇ ਗੁਰਵਿੰਦਰ ਸਿੰਘ ਕਾਲਾ, ਗੁਰਿੰਦਰ ਸਿੰਘ ਧਨਵਾ, ਜੱਸੀ ਘੜੂਆ, ਨਾਹਰ ਸਿੰਘ, ਜਸਵੰਤ ਸਿੰਘ ਸਣੇ ਹੋਰ ਇਲਾਕਾ ਨਿਵਾਸੀ ਮੌਜੂਦ ਸਨ।
ਪ੍ਰਧਾਨ ਜੀ, ਅੱਜ ਫਾਟਕਾਂ ਤੇ ਇਕੱਠੇ ਹੋਏ ਹੋ, ਕੀ ਮਸਲਾ ਜੀ ਇਹ?
ਇਹ ਮਸਲਾ ਜੀ ਇਸ ਫਾਟਕ ਨੂੰ ਅੰਡਰ ਬ੍ਰਿਜ ਬਣਾਉਣ ਦਾ ਹੈ। ਅੱਜ ਤੋਂ ਮੇਰਾ ਖਿਆਲ ਹੈ ਵੀ ਮਹੀਨਾ ਕੁ ਹੋ ਗਿਆ। ਇਹ ਰੇਲਵੇ ਵਾਲੇ ਪਹਿਲਾਂ ਵੀ ਆਏ ਸੀ, ਇੱਥੇ ਬੋਰਡ ਵੀ ਲਾਗੇ ਤੇ ਵੀ ਅਸੀਂ ਇਸ ਫਾਟਕ ਨੂੰ ਪੱਟਣਾ ਇਸ ਤਰੀਕ ਨੂੰ ਸ਼ੁਰੂ ਕਰ ਦੇਣਾ। ਉਦਣ ਵੀ ਇੱਥੇ ਪੰਜ ਸੱਤ ਸੌ ਬੰਦਾ ਸਾਡਾ ਐਟ ਏ ਟਾਈਮ ਇਕੱਠਾ ਹੋ ਗਿਆ ਤਾ ਵੀ ਸਾਡਾ ਰਸਤਾ ਨਾ ਬੰਦ ਕਰੋ, ਕਿਉਂਕਿ ਇਸ ਰੇਲਵੇ ਲਾਈਨ ਨੂੰ ਨਾ ਜਿੰਨੇ ਵੀ ਅੰਡਰ ਬ੍ਰਿਜ ਲੱਗੇ ਆ ਉਹਨਾਂ ਸਾਰਿਆਂ ਦੇ ਵਿੱਚ ਪਾਣੀ ਖੜਦਾ ਹੈ। ਮੋਰਿੰਡੇ ਦੋ ਲਾਏ ਆ, ਜਿੱਧਰ ਬਾਰਿਸ਼ ਪੈਂਦੀ ਆ ਦੋਏ ਬੰਦ ਹੋ ਜਾਂਦੇ। ਚਮਕੌਰ ਵਾਲੇ ਚੌਕ ਤੋਂ ਮੋਰਿੰਡੇ ਵੜਨਾ ਪੈਂਦਾ, ਉਹ ਤੋਂ ਅੱਗੇ ਮੜੌਲੀ ਆ ਗਿਆ, ਮੜੌਲੀ ਤਾਂ ਪਾਣੀ ਕੱਢਦਾ ਹੀ ਨਹੀਂ ਕੋਈ, ਅੱਠ ਅੱਠ ਦਿਨ ਖੜਾ ਰਹਿੰਦਾ। ਆਹ ਮਾਛੀਪੁਰ ਰੋਡ ਚੱਲਿਆ ਹੀ ਹੈ ਨਹੀਂ, ਇਹ ਵੀ ਬੰਦ ਹੈ। ਜਿੰਨੇ ਸਾਡੇ ਪੰਜ ਪਿੰਡ ਹੈ ਪਾਰ ਜਿਹੜੇ ਘੜੂਏ ਨਾਲ ਜੁੜੇ ਆ, ਸੁਸਾਇਟੀ ਤੇ ਲੈ ਕੇ ਸਕੂਲ ਹਸਪਤਾਲ ਤੇ ਲੈ ਕੇ, ਸਾਡਾ ਰਸਤਾ ਬਿਲਕੁਲ ਬੰਦ ਹੁੰਦਾ। ਜਾਂ ਤਾਂ ਅਸੀਂ ਫਿਰ ਮੋਰਿੰਡੇ ਵਾਲੀ ਸੜਕ ਨੂੰ ਹੋ ਕੇ ਆਵਾਂਗੇ ਜਾਂ ਸਕਰੋਲਾ ਪਰ ਨੂੰ ਹੋ ਕੇ ਜਾਵਾਂਗੇ। ਪੰਜ ਸੱਤ ਕਿਲੋਮੀਟਰ ਸਾਨੂੰ ਬਾਟ ਵੱਧਦੀ ਹੈ। ਅਸੀਂ ਬੇਨਤੀ ਕਰਦੇ ਸੀ ਵੀ ਜਾਂ ਤਾਂ ਇਸ ਫਾਟਕ ਨੂੰ ਜਿਉਂ ਦਾ ਤਿਉਂ ਹੀ ਰਹਿਣ ਦਿਓ, ਸਾਨੂੰ ਇੱਕ ਤਾਂ ਰਸਤਾ ਰਹਿ ਜਵੇ।
ਠੀਕ ਹੈ ਜੀ।
ਤੇ ਉਸ ਦਿਨ ਇਹੀ ਗੱਲ ਮੁੱਕੀ ਸੀ ਕਿ ਅਸੀਂ ਉੱਪਰ ਗੱਲ ਕਰਦੇ ਹਾਂ ਤੇ ਅਸੀਂ ਇਹ ਗੱਲ ਕਰਕੇ ਤੁਹਾਨੂੰ ਫੇਰ ਦੱਸਾਂਗੇ।
ਅੱਜ ਕੀ ਗੱਲ ਹੋਈ ਹੈ ਜਿਹੜਾ ਦੁਬਾਰਾ ਇਕੱਠ ਕਰਨਾ?
ਅੱਜ ਪਤਾ ਨਹੀਂ ਕੀ ਹੋਇਆ ਸਾਨੂੰ ਤਾਂ ਇਹਨਾਂ ਦਾ ਹੀ, ਕਿ ਮੇਰਾ ਪਿੰਡ ਥੇੜੀ ਹੈ, ਮੇਰਾ ਪਿੰਡ ਘੜੂਆ ਨਹੀਂ। ਇਹ ਸਰਪੰਚ ਸਾਬਕਾ ਇਹਨਾਂ ਨੇ ਆ ਕੇ ਫੋਨ ਕਰਿਆ ਵੀ ਅੱਜ ਫੇਰ ਰੇਲਵੇ ਲੈ ਆਏ ਹੈ, ਨਾਲ ਪੁਲਿਸ ਨੂੰ ਵੀ ਅਮਨ ਕਾਨੂੰਨ ਦੀ ਸਥਿਤੀ ਕਾਬੂ ਰੱਖਣ ਨੂੰ ਲੈ ਕੇ ਆਏ ਆ ਵੀ ਫਾਟਕ ਨੂੰ ਫੇਰ ਬੰਦ ਕਰਨਾ। ਆ ਜਿੰਨਾ ਕੁ ਪਤਾ ਲੱਗ ਰਿਹਾ ਖੇਤਾਂ 'ਚ ਕੰਮ ਦੇ ਦਿਨ ਆ, ਉਹੀ ਬੰਦੇ ਦਵਾ ਦਵ ਆਉਣ ਲੱਗੇ ਆ ਵੀ ਕਿਤੇ ਝੋਨੇ ਦਾ ਸੀਜ਼ਨ ਆ, ਸਾਡੀਆਂ ਤਾਂ ਅੱਜ ਹੀ ਟਰਾਲੀਆਂ ਔਰ ਮਸ਼ੀਨਾਂ ਬੰਦ ਹੋ ਜਾਣਗੀਆਂ। ਹੁਣ ਉਹੀ ਗੱਲ ਇਹਨਾਂ ਦੇ ਨਾਲ ਕਰੀ ਹੈ ਵੀ ਕਮ ਸੇ ਕਮ ਦੋ ਮਹੀਨੇ ਦਾ ਇਹਦਾ ਨਾਂ ਨਾ ਲਓ ਵੀ ਅਸੀਂ ਬੰਦ ਕਰਨਾ, ਸਾਨੂੰ ਝੋਨਾ ਵੱਢ ਕੇ ਕਣਕ ਬੀਜਣ ਦਿਓ।
ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਰੇਲਵੇ ਮਹਿਕਮੇ ਨੂੰ ਜਾਂ ਪੰਜਾਬ ਸਰਕਾਰ ਨੂੰ ਜਿੱਥੇ ਵੀ ਸਾਡਾ ਜ਼ੋਰ ਚੱਲਿਆ, ਅਸੀਂ ਕੋਸ਼ਿਸ਼ ਕਰਕੇ ਦੇਖਣੀ ਹੈ ਵੀ ਇਹ ਫਾਟਕ ਜਿਉਂਦਾ ਤਹੇ ਤਿਉ ਰਹੇ, ਇਹਨੂੰ ਅੰਡਰ ਬ੍ਰਿਜ ਨਾ ਕਰੋ, ਤਾਂ ਕਿ ਘੜੂਆਂ ਜਿਹੜਾ ਇੱਕ ਮਿਊਨਿਸਪੈਲਿਟੀ ਬਣ ਗਈ ਆ, ਹੁਣ ਇਹ ਪਿੰਡ ਨਹੀਂ ਰਿਹਾ, ਇਹ ਵੱਡਾ ਸ਼ਹਿਰ ਬਣਨ ਦੀ ਤਿਆਰੀ ਵਿੱਚ ਆ, ਇੱਥੇ ਬੜੀ ਉਸਾਰੀਆਂ ਹੋ ਰਹੀ ਹੈ।
ਠੀਕ ਹੈ ਜੀ।
ਬਈ ਇਹਦਾ ਜਿਹੜਾ ਰੁਕਾਵਟ ਨਾ ਪੈ ਜਾਵੇ ਇਹਦੇ ਵਧਣ ਦੇ ਵਿੱਚ। ਤੇ ਬਾਕੀ ਦੇ ਪਿੰਡ ਜਿਹੜੇ ਅਸੀਂ ਸਕੂਲਾਂ ਦੇ ਬੱਚੇ ਵੀ ਇੱਥੇ ਨੂੰ ਆਉਂਦੇ ਆ, ਸਾਰੇ ਹੀ ਕੰਮਾਂ ਨੂੰ ਅਸੀਂ ਸੁਸਾਇਟੀ ਦਾ ਖਾਦ ਚੱਕਣ ਵੀ ਇੱਥੇ ਆਉਂਦੇ ਆ, ਇਹ ਪੰਜ ਪਿੰਡ ਤੇ ਆ ਮੇਰਾ ਖਿਆਲ ਆ ਕਈ ਸੌ ਕਿੱਲਾ ਜ਼ਮੀਨ ਆ ਘੜੂਏ ਦੀ ਪਾਰ, ਇਹਨਾਂ ਸਾਰਿਆਂ ਲੋਕਾਂ ਦਾ ਕੰਮ ਬੰਦ ਨਾ ਹੋ ਜਾਵੇ, ਇਹਨੂੰ ਜਿਉਂ ਦਾ ਤਿਉਂ ਰਹੇ।
ਸਰਪੰਚ ਸਾਹਿਬ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਅੱਜ ਰੇਲਵੇ ਵਾਲੇ ਕਾਰਵਾਈ ਕਰਨਾ ਹੈ?
ਮੈਨੂੰ ਇੱਥੇ ਆਪਣੇ ਨਾਲ ਘਰ ਆ ਮੰਗੂ ਉਹਨਾਂ ਦੇ, ਉਹਨਾਂ ਦਾ ਫੋਨ ਗਿਆ ਵੀ ਐਂ ਤੇ ਐਂ ਵੀ ਰਸਤਾ ਪੱਟਣੇ ਆ ਰੇਲਵੇ ਵਾਲੇ।
ਠੀਕ ਹੈ ਜੀ।
ਪਰ ਮੈਨੂੰ ਕਹਿੰਦਾ ਵੀ ਤੁਹਾਡੀ ਮੀਟਿੰਗ ਹੋਈ ਜਾਂ ਮਹੀਨਾ ਪਹਿਲਾਂ ਇਹਨਾਂ ਨੇ ਕਿਹਾ ਸੀ ਕੋਈ ਰੇਲਵੇ ਵਿਭਾਗ ਹੈ ਤੁਹਾਡੀ ਮੀਟਿੰਗ ਜਾਂ ਡੀਸੀ ਗੱਲ ਕਰਾਉਂਗੇ। ਉਹ ਤੋਂ ਬਾਅਦ ਐਸਡੀਐਮ ਨੇ ਵੀ ਮੌਕਾ ਦੇਖਿਆ, ਐਸਡੀਐਮ ਗੱਲ ਵੀ ਸਾਡੀ ਇਹੀ ਗੱਲ ਹੋਈ ਵੀ ਸਾਡਾ ਰਸਤਾ ਬੰਦ ਹੋ ਜਾਣਾ, ਸਾਨੂੰ ਝੋਨਾ ਨਹੀਂ ਕਿਧਰੇ ਨੂੰ ਨਿਕਲਣਾ, ਸਾਨੂੰ ਦਸ ਜਾਂ ਬਾਰਾਂ ਕਿਲੋਮੀਟਰ ਘੁੰਮ ਕੇ ਆਉਣਾ ਪੈਣਾ। ਉੱਦਣ ਇਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਤਾਂ ਵੀ ਤੁਹਾਡੀ ਮੀਟਿੰਗ ਤੇ ਸਾਰੇ ਪਿੰਡਾਂ ਦੇ ਸਰਪੰਚਾਂ ਦੀ, ਐਮਸੀਆਂ ਦੀ ਮੀਟਿੰਗ ਤੇ ਬਗੈਰ ਅਸੀਂ ਪੱਟੂਗੇ ਨਹੀਂ। ਅੱਜ ਫੇਰ ਇਹਨਾਂ ਨੇ ਫੋਰਸ ਸਮੇਤ ਲਿਆ ਕੇ ਇੱਥੇ ਪੱਟਣ ਦੀ ਸ਼ੁਰੂਆਤ ਕਰਨ ਲੱਗੇ ਸੀ, ਉਹਦਾ ਅਸੀਂ ਵਿਰੋਧ ਕਰਦੇ ਹਾਂ ਵੀ ਜਦ ਤੱਕ ਸਾਡੀ ਕੋਈ ਮੀਟਿੰਗ ਡੀਸੀ ਵਗੈਰਾ ਜਾਂ ਕਿਸੇ ਨਾਲ ਨਹੀਂ ਹੁੰਦੀ, ਜਦ ਤੱਕ ਅਸੀਂ ਪੱਟਣ ਨਹੀਂ ਦੇਣਾ।
ਠੀਕ ਹੈ। ਹੁਣ ਕੀ ਆਸ਼ਵਾਸਨ ਮਿਲਿਆ ਪ੍ਰਸ਼ਾਸਨ ਵੱਲੋਂ?
ਹੁਣ ਇਹਨਾਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਮਹੀਨਾ ਤਾਂ ਕਹਿੰਦੇ ਹੀ ਆ ਜੀ, ਅਸੀਂ ਦੋ ਮਹੀਨੇ ਮੰਗੇ ਆ ਵੀ ਦੋ ਮਹੀਨੇ ਡਿਲੇ ਕਰੋ ਇਹਨੂੰ, ਝੋਨਾ ਔਰ ਅਸੀਂ ਕਣਕ ਦੀ ਬਿਜਾਈ ਕਰਕੇ ਉਹ ਤੋਂ ਬਾਅਦ ਵਿਚਾਰ ਕਰੂੰਗੇ।
ਠੀਕ। ਠੀਕ ਹੈ।
ਠੀਕ ਨਹੀਂ।